Deck deck. Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਕਈ ਦਿਨਾਂ ਬਾਅਦ ਵਾਹਿਗੁਰੂ ਦੀ ਕਿਰਪਾ ਹੋਈ ਹੈ ਜੀ ਵੀ ਅੱਜ ਸੂਰਜ ਐਨ ਨਿਰਪੱਖ ਹੋ ਕੇ ਨਿਕਲਿਆ ਹੋਇਆ, ਕੋਈ ਉੱਪਰ ਸੂਰਜ ਨੂੰ ਮਤਲਬ ਅੱਜ ਕੋਈ ਰੋਕਥਾਮ ਨਹੀਂ ਹੈਗੀ ਜਿਹੜਾ ਬੱਦਲਬਾਈ ਜੀ ਹੋਊਗੀ। ਤੇ ਜੇ ਇਹ ਬੱਦਲਬਾਈ ਨਹੀਂ ਹੈਗੀ ਤਾਂ ਇਹਦਾ ਮਤਲਬ ਵੀ ਮੌਸਮ ਸਾਰੇ ਪਾਸੇ ਸਾਫ਼ ਹੈ, ਪਹਾੜਾਂ 'ਚ ਮੀਂਹ ਨਹੀਂ ਪੈਣਾ, ਭਾਖੜੇ 'ਚ ਪਾਣੀ ਨਹੀਂ ਆਉਣਾ, ਭਾਖੜੇ ਤੋਂ ਬਾਅਦ ਸਤਲੁਜ 'ਚ ਪਾਣੀ ਨਹੀਂ ਆਉਣਾ, ਸਤਲੁਜ ਤੋਂ ਬਾਅਦ ਜਿਹੜੇ ਬੰਨਾਂ ਨੂੰ ਸਾਡੇ ਇੱਧਰ ਦੌਦਪੁਰ ਹੋ ਗਿਆ ਜੀ, ਵਿੱਚ ਫੱਸਿਆ ਹੋ ਗਿਆ ਜੀ, ਵਿੱਚ ਸਾਰੰਗਪੁਰ ਹੋ ਗਿਆ, ਜਿਹੜੇ ਇੱਥੇ ਸਾਡੇ ਯੂਥ ਸੰਘਰਸ਼ ਲੱਗੇ ਵੇ ਕਰਨ ਵੀ ਉਹਨਾਂ ਦੀ ਮਿਹਨਤ ਤਾਂ ਹੀ ਰਾਸ ਆਉਣੀ ਹੈ ਜੇ ਪਾਣੀ ਘਟੂਗਾ ਉਹਦੇ ਵਿੱਚ। ਤੇ ਕਹਿੰਦੇ ਬਿਨਾਂ ਭਾਗਾਂ ਤੋਂ ਸੇਵਾ ਵੀ ਨਹੀਂ ਮਿਲਦੀ, ਕੋਈ ਕਰਦਾ ਕੋਈ ਨਹੀਂ ਕਰਦਾ, ਇਹ ਆਪਣੀ ਆਪਣੀ ਸਮਝ ਆ ਸਾਰਿਆਂ ਦੀ। ਹੁਣ ਥੈਲਿਆਂ ਦੀ ਸੇਵਾ ਜੀ ਉੱਥੇ ਉਹਨਾਂ ਨੂੰ, ਉਹ ਤੋਂ ਬਾਅਦ ਮਿੱਟੀ ਦੀ ਸੇਵਾ ਜੀ, ਕੋਈ ਪਾਣੀ ਦੀ ਸੇਵਾ, ਕੋਈ ਲੰਗਰ ਦੀ ਸੇਵਾ, ਵੀ ਪੂਰਾ ਇਸ ਟਾਈਮ ਉੱਥੇ ਚੱਲ ਰਿਹਾ ਕੰਮ। ਕੋਈ ਇੱਥੇ ਆ ਗਿਆ, ਕੋਈ ਚੱਲ ਗਿਆ, ਪਤਾ ਹੀ ਨਹੀਂ ਲੱਗਦਾ ਕਿੰਨੇ ਕੁ ਜੂਤ ਉੱਥੇ ਲੱਗਿਆ ਹੋਇਆ, ਕਿੰਨਾ ਕੁ ਨਹੀਂ, ਇਹ ਤਾਂ ਪਰਮਾਤਮਾ ਹੀ ਜਾਣਦਾ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਹੁਕਮ ਦੇ ਨਾਲ ਸਾਰਾ ਕੁਛ ਵਿਧੀ ਵਿਧਾਂਤ ਬਣੀ ਜਾਂਦਾ। ਜਿੰਨਾ ਕੁ ਮੈਂ ਕਹਿੰਦਾ ਉੱਥੇ ਤੇ ਮੈਂ ਪਹਿਲੀਆਂ ਸਰਕਾਰਾਂ ਨੇ ਰੇਤਾ ਚੱਕਿਆ ਜੀ, ਉਨਾ ਤਾਂ ਉੱਥੇ ਮਿੱਟੀ ਰੇਤਾ ਦੁਬਾਰਾ ਪਹੁੰਚ ਗਿਆ। ਕਿੱਥੇ ਕਿੱਥੇ ਤੇ ਪਹੁੰਚਿਆ ਕੋਈ ਪਤਾ ਹੀ ਨਹੀਂ। ਕੱਲ੍ਹ ਚੁੰਨੀ ਕਿਹਾ, ਮੈਂ ਕਹਿੰਦਾ ਬਨੂੜ ਕਿਹਾ ਜੀ, ਕੋਈ ਇਲਾਕਾ ਹੈ ਹੀ ਨਹੀਂ ਜਿੱਥੇ ਤੇ ਟਰੈਕਟਰ ਜਿਨ੍ਹਾਂ ਕੋਲ ਸੰਭਵ ਹੈਗਾ ਵੀ ਹਾਂ ਕਿ ਕਿਸੇ ਇਹ ਇਹ ਵੀ ਤਾਂ ਹੈਗਾ ਵੀ ਚਲੋ ਅਸੀਂ ਅਸੀਂ ਮੰਨ ਕੇ ਚੱਲੇ ਵੀ ਸਾਡੇ ਪਿੰਡ 'ਚ ਇੱਥੇ ਜੇ ਸੀ ਬੀ ਮਸ਼ੀਨ ਹੈ ਨਹੀਂ, ਹੈਂ, ਅਤੇ ਅਸੀਂ ਕਹੀਆਂ ਨਾਲ ਇੱਕ ਟਰਾਲਾ ਭਰ ਕੇ ਲੈ ਜੂਗੇ। ਪਰ ਇਹ ਵੀ ਨਹੀਂ ਹੈਗਾ ਵੀ ਜੇ ਅਸੀਂ ਆਪ ਉੱਥੇ ਜਾਂਦੇ ਹਾਂ, ਸੇਵਾ ਕਰਦੇ ਹਾਂ। ਕਹਿਣ ਵਾਲੇ ਤਾਂ ਕਹਿੰਦੇ ਵੀ ਇਹ ਉੱਥੇ ਵੀਡੀਓ ਬਣਾ ਕੇ ਮੁੜ ਆਉਂਦੇ ਆ, ਫਲਾਣਾ ਢਮਕਾਣਾ, ਕਹਿਣਾ ਇਹਨਾਂ ਨੇ ਕਹੀ ਜਾਣਾ। ਹੈਂ, ਉਹ ਉਹਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਇਹ ਤਾਂ ਸਾਨੂੰ ਪਤਾ ਜਾਂ ਸਾਡੇ ਪਰਮਾਤਮਾ ਨੂੰ ਪਤਾ ਵੀ ਅਸੀਂ ਉੱਥੇ ਕਿਆ ਕਰਦੇ ਕਿਆ ਨਹੀਂ ਜਾ ਕੇ ਕਰਦੇ। ਨਾ ਅਸੀਂ ਇਹ ਜਤਾਉਣਾ ਚਾਹੁੰਦੇ ਵੀ ਅਸੀਂ ਹਾਂ ਉੱਥੇ ਜਾ ਕੇ ਕੁਝ ਕਰਿਆ। ਅਸੀਂ ਤਾਂ ਸਾਡੇ ਘਰ ਪ੍ਰਸ਼ਾਦਾ ਨਹੀਂ ਬਣਦਾ ਉਰੇ ਜੀ। ਹਾਂ, ਉਹਦੇ ਕਰਕੇ ਫਿਰ ਲੜ ਭਿੜ ਕੇ ਉੱਥੋਂ ਨੂੰ ਚੱਲ ਜਾਂਦੇ, ਉੱਥੇ ਰੋਟੀਆਂ ਖਾਂਦੇ, ਭਾਂਤ ਭਾਂਤ ਦਾ ਲੰਗਰ ਆਉਂਦਾ। ਹੈਂ, ਕੋਈ ਕੱਦੂ ਦੀ ਸਬਜ਼ੀ ਬਣਾ ਕੇ ਲਿਆਉਂਦਾ, ਕੋਈ ਆਲੂਆਂ ਦੀ ਸਬਜ਼ੀ ਬਣਾ, ਕੋਈ ਅਚਾਰ ਨਾਲ, ਕੋਈ ਦੇਸੀ ਘੀ ਨਾਲ, ਪਤਾ ਹੀ ਨਹੀਂ ਕਿਆ ਕਿਆ, ਹਿਸਾਬ ਹੀ ਨਹੀਂ ਕੋਈ ਹੈਗਾ ਵੀ ਕਿੰਨੇ ਪ੍ਰਕਾਰ ਦਾ ਉੱਥੇ ਲੰਗਰ ਆਉਂਦਾ। ਛਕਣ ਵਾਲੇ ਛਕ ਵੀ ਜਾਂਦੇ, ਸੇਵਾ ਕਰਨ ਵਾਲੇ ਸੇਵਾ ਵੀ ਕਰੀ ਜਾਂਦੇ। ਕੰਮ ਤਾਂ ਫਿਰ ਵੀ ਨਹੀਂ ਖੜਨਾ ਉੱਥੇ, ਉੱਥੇ ਤਾਂ ਚੱਲੀ ਹੋ ਜਾਣਾ। ਜੇ ਸੌ ਬੰਦਾ ਚੱਲ ਗਿਆ ਤਾਂ ਦੋ ਸੌ ਉੱਥੇ ਪਹੁੰਚ ਗਿਆ। ਹੈਂ, ਅਤੇ ਇਹ ਸੇਵਾ ਚੱਲੀ ਜਾਂਦੀ ਹੈ। ਅਤੇ ਅੱਜ ਜਿਹੜੀ ਧੁੱਪ ਆ ਨਾ ਜੀ ਇਹਨੇ।
ਵੀਰ ਜੀ, ਵੀਰ ਜੀ ਦਾ ਫੋਨ ਆਇਆ, ਕਹਿੰਦੇ ਵੀ ਰੇਤੇ ਦੀਆਂ ਟਰਾਲੀਆਂ ਲੈ ਕੇ ਆਉਣੇ ਆ ਕਈ ਮੁੰਡੇ, ਵੀ ਤੁਸੀਂ ਜਾ ਕੇ ਦੇਖੋ, ਉਹਨਾਂ ਨੂੰ ਠੰਡਾ ਠੰਡਾ ਪਾਣੀ ਵਗੈਰਾ ਪਿਲਾ ਦਿੰਦੇ ਅੱਡੇ ਤੇ ਜਾ ਕੇ।
ਹਾਂਜੀ ਹਾਂ ਹਾਂ ਚਲੋ ਇਹ ਸੇਵਾ ਜਿਹੜੀ ਸੇਵਾ ਉਹ ਪਤਾ ਨਹੀਂ ਕਿੱਧਰ ਤੇ ਕਿੱਧਰ ਨੂੰ ਘੁੰਮ ਕੇ ਕਿਹਦੇ ਪੱਲੇ ਆ ਜਾਣੀ, ਕੁਛ ਨਹੀਂ ਪਤਾ ਹੈਗਾ ਇਹ।
ਸਹੀ ਗੱਲ।
ਹੈਂ, ਅਤੇ ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਵੀ ਕਰਮ ਵਾਲਿਆਂ ਨੂੰ ਮਿਲਦੀ ਹੈ।
ਹਾਂ, ਬਿਨਾਂ ਮੈਂ ਤਾਂ ਪਹਿਲਾਂ ਕਹਿੰਦਾ ਬਿਨਾਂ ਭਾਗਾਂ ਤੇ ਸੇਵਾ ਨਹੀਂ ਮਿਲਦੀ।
ਸਹੀ ਗੱਲ,
ਅੱਜ ਮੈਂ ਅੱਜ ਅੱਜ ਹੀ ਨਹੀਂ ਮੇਤੇ ਸਵੇਰੇ ਸਾਜਰੇ ਪਹੁੰਚਿਆ ਨਹੀਂ, ਮੈਂ ਉੱਥੇ ਜਾਂਦਾ ਜੀ ਸਵੇਰੇ ਅੱਠ ਵਜੇ ਚੱਲ ਜਾਂਦਾ, ਬਾਰਾਂ ਵਜੇ, ਕਦੇ ਇੱਕ ਵਜੇ, ਕਦੇ ਦੋ ਵਜੇ, ਐਂ ਟਾਈਮ ਨਾਲ ਉੱਥੇ ਤੇ ਮੁੜ ਕੇ ਆਉਂਦੇ ਰਹੇ ਆ। ਇਹ ਵੀ ਨਹੀਂ ਵੀ ਇੰਨੇ ਘੰਟੇ ਇੱਕ ਬੰਦਾ ਉੱਥੇ ਬਹਿ ਕੇ ਵੀ ਨਹੀਂ ਮੁੜ ਸਕਦਾ।
ਸਹੀ ਗੱਲ।
ਦੁਨੀਆ ਕਿੰਨੀ ਹੈ, ਕਿੰਨਿਆਂ ਦੀ ਇਹ ਨਿਗਾਹ ਸਾਡੇ ਪਰ। ਅਸੀਂ ਵੀ ਚਲੋ ਇੱਕ ਹੁਣ ਆਮ ਲੋਕਾਂ ਨਾਲ ਤਾਂ ਥੋੜ੍ਹੇ ਜਿਹੇ ਵੱਖ ਆ ਕਿ ਅਸੀਂ ਬਲੋਗਿੰਗ ਕਰਦੇ ਹਾਂ, ਤਾਂ ਸਾਰਿਆਂ ਦੀ ਨਿਗਾਹ ਸਾਡੇ ਪਰ ਵੀ ਤਾਂ ਹੈਗੀ ਵੀ ਇਹ ਬੰਦੇ ਕਿਆ ਕਰਦੇ ਕਿਆ ਨਹੀਂ, ਘੁੰਮਦੇ ਆ ਫਿਰਦੇ ਆ ਉੱਥੇ ਸੈਰ ਸਪਾਟਾ ਕਰਦੇ ਆ। ਹੈਂ, ਚਲੋ ਹੁਣ ਹਾਂ ਪਹਿਲਾਂ ਹਾਂ ਪਾਣੀ ਪਾਣੀ ਪਿਲਾਵਾਂ।
ਤੁਸੀਂ ਜਾ ਕੇ ਹੁਣ ਪਾਣੀ ਪਿਲਾਓ ਉਹਨਾਂ ਨੂੰ, ਪਾਣੀ ਚਾਹੇ ਠੰਡਾ ਜਿਹੜਾ ਵੀ ਆਪਾਂ ਤੇ ਆਪਣੀ ਤੇ ਜਿਹੜੀ ਸੇਵਾ ਹੁੰਦੀ ਆ, ਜਾਓ।
ਚਲੋ ਮਿਲਦਾ ਜੀ ਮੈਂ ਤੁਹਾਨੂੰ ਉੱਥੇ ਚੱਲ ਕੇ ਹੁਣ। ਸਤਿ ਸ੍ਰੀ ਅਕਾਲ ਬਿੱਲੂ ਜੀ। ਠੰਡੇ ਦੀਆਂ ਬੋਤਲਾਂ ਦੋ ਗਲਾਸ,
ਜਿਹੜੀ ਚੈਨਲ ਵਾਲੀ ਕਿੰਨੇ ਦੀ? ਜਿਹੜੀ ਦੂਈ ਆ ਵਧੀਆ।
ਇਹ ਸਭ ਦੇ ਪੱਤੇ ਚ ਉਲਝਿਆ ਹੋਇਆ ਜੀ।
ਅੱਛਾ।
ਵਾਹਿਗੁਰੂ।
ਅੱਛਾ। ਸੌਦੇ ਨੂੰ ਰੇਟ ਘੱਟ ਗਿਆ ਜੀ ਮਿੱਟੀ ਦਾ।
ਸਤਿਨਾਮ
ਦੂਈ ਕਿੰਨੇ ਦੀ ਆ?
ਸਤਿਨਾਮ ਵਾਹਿਗੁਰੂ। ਟਰੈਕਟਰ ਆ ਰਹੇ ਆ ਜੀ ਰੇਤੇ ਵਾਲੇ, ਉਹਨਾਂ ਵਾਸਤੇ ਥੋੜ੍ਹੀ ਜਿਹੀ ਸੇਵਾ ਆਪਣੇ ਵੱਲ ਤੇ ਜੋ ਕਰਦੇ ਆ, ਕਰਵਾਉਣ ਵਾਲਾ ਤਾਂ ਪਰਮਾਤਮਾ ਹੀ ਆ, ਹੱਥ ਵੱਸ ਤਾਂ ਕਿਸੇ ਦੇ ਨਹੀਂ।
ਚਲੋ ਠੀਕ ਹੈ, ਮੈਂ ਤੁਹਾਨੂੰ ਲਿਖਾਉਣਾ ਮਾਲ ਤੁਹਾਨੂੰ ਮਾਲ ਮੈਂ ਤੁਹਾਨੂੰ ਡੰਗਰ ਕੋਲ ਫੋਨ ਕਰ ਦੂੰਗਾ।
ਘੱਟੋ ਘੱਟ ਪੰਜ ਛੇ ਟਰੈਕਟਰ ਇਕੱਠੇ ਹੀ ਮਿੱਟੀ ਦੇ ਲੈ ਕੇ ਆ ਰਹੇ ਮੁੰਡੇ। ਮਹਾਂ ਚਲੋ ਕਦੇ ਕਿੱਥੋਂ ਤੁਰੇ ਵੇ ਤਾਂ ਹੁਣ ਉਹਨਾਂ ਦੇ ਆਏ ਤੇ ਪਤਾ ਲੱਗੂਗਾ।
ਵੈਸੇ ਆਪ ਮੁਹਾਰੇ ਪੰਜਾਬ ਸਾਰਾ ਹੋਇਆ ਵਾ ਸਿੱਧਾ ਤੇ ਆ ਗਏ ਮੁੰਡੇ। ਉਹ ਖੜਾ ਨੀ ਵੀਰ, ਉਹ ਮਹਾਰਾਜ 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 ਮਹਾਰਾਜ, ਉਹ ਆ ਜਾਓ ਵੀਰ, ਆ ਜਾਓ, ਆ ਜਾਓ, ਆ ਜਾਓ। ਮਾਰੀ ਦਾ ਪਿੱਛੇ ਨੂੰ ਨਿਗਾਹ ਲੰਬੀ ਚਲਾ ਨੂੰ ਇੱਧਰ ਨੂੰ ਦਿਖਾ ਦੇ, ਅੱਗੋਂ ਦਿਖਾਈ ਜਾਂਦਾ। ਸਤਿ ਸ੍ਰੀ ਅਕਾਲ ਮੇਰੇ ਵੀਰ, ਸਤਿ ਸ੍ਰੀ ਅਕਾਲ। ਇੱਧਰ ਨੂੰ ਘੁਮਾ ਲਾ ਹੁਣ ਪੁੱਤ। ਤੇ ਮੁੰਡੇ ਆਏ ਕਿੱਥੇ ਤੇ, ਕਿਹੜਾ ਪਿੰਡ ਆ ਜੀ?
ਬਿੰਦਰਖ ਪਿੰਡ ਆ ਜੀ, ਬਿੰਦਰਖ।
ਪਿੰਡ ਰੱਖ। ਤੇ ਕਿੰਨੇ ਟਰੈਕਟਰ ਆ?
ਦਸ ਟਰੈਕਟਰ ਹੈ ਜੀ, ਦੋ ਕੱਲ ਲਾ ਕੇ ਤੇ ਕੱਲ ਵਾਲੇ ਮੈਂ ਅਸੀਂ ਲੈ ਕੇ ਆਏ ਥੈਲਿਆਂ ਪਾ ਕੇ।
ਹਾਂ ਹਾਂ
ਅੱਜ ਲਿਆਏ ਅਸੀਂ ਮਿੱਟੀ। ਉਹਨਾਂ ਨੇ ਕਹਿ ਦਿੱਤਾ ਵੀ ਥੈਲੇ ਸਾਡੇ ਕੋਲ ਹੈਗੇ, ਸਾਡੇ ਕੋਲ ਮਿੱਟੀ ਪਹੁੰਚਾਓ। ਫਿਰ ਅਸੀਂ ਅੱਜ ਦਸ ਟਰੈਕਟਰ ਲੈ ਕੇ ਆਏ ਮਿੱਟੀ ਦੇ।
ਹਾਂ, ਅੱਛਾ ਅੱਛਾ।
ਹਾਂ ਜੀ, ਕੱਲ ਵੀ ਅਸੀਂ ਲਾ ਕੇ ਕਿਹੜਾ ਮੈਂ ਹੁਣ ਆਈ
ਕੱਲ ਨੂੰ ਫੇਰ ਆਉਣਾ ਜੀ,
ਕੱਲ੍ਹ
ਜਾਣਾ ਜੀ, ਜਦ ਤੱਕ ਸੇਵਾ ਬਾਬੇ ਨੇ ਦਈ ਵੀ ਕਰੀ ਜਾਣੀ।
ਕੱਲ ਨੂੰ ਫੇਰ ਆਉਣਾ।
ਵੈਸੇ ਦੇਖ ਲਓ ਵੀ ਕਿਆ ਪਰਮਾਤਮਾ ਦੇ ਰੰਗ ਆ ਇਹ।
ਹਾਂ ਜੀ,
ਜਦ ਪੰਜਾਬ ਪਰ ਬਿਪਤਾ ਖੜੀ, ਉਹ ਜੂਥ ਆਏ ਨੱਠਿਆ ਫਿਰਦਾ ਵੀ ਕਿਆ ਕਰਦੀ ਅਸੀਂ, ਕਿੱਦਾਂ ਕਿਆ ਕਰਦੀ ਹੈ, ਕਿਵੇਂ ਨਹੀਂ। ਦਿਨ ਰਾਤ ਇੱਕ ਕਰਿਆ ਵਾ। ਜਿੰਨਾ ਕੁ ਬੰਨ ਖਰੀ ਜਾਂਦਾ ਉਨੀ ਉਹ ਮਿੱਟੀ ਆਈ ਜਾਂਦੀ ਆ, ਉਨੇ ਹੀ ਥੈਲੇ ਆਈ ਜਾਂਦੇ ਆ। ਕਰੋੜਾਂ ਦੇ ਹਿਸਾਬ ਨਾਲ ਉੱਥੇ ਥੈਲੇ ਪੈ ਗਏ। ਅਜੇ ਕਿੰਨੇ ਕੁ ਪੈਣੇ, ਕਿੰਨੇ ਕੁ ਨਹੀਂ, ਇਹ ਹੁਣ ਪਰਮਾਤਮਾ ਹੀ ਜਾਣਦਾ।
ਕੋਈ ਹਿਸਾਬ ਨਹੀਂ ਜੀ।
ਵੀ ਜਿਹੜਾ ਇਹ ਪਾਣੀ ਦਾ ਬਹਾਅ ਉੱਪਰ ਤੇ ਥੋੜ੍ਹਾ ਜਿਹਾ ਘਟੂਗਾ ਤਾਂ ਇੱਧਰ ਜਾ ਕੇ ਥੋੜ੍ਹਾ ਜਿਹਾ ਫੰਦ ਪੈਣਾ। ਤੇ ਹੁਣ ਆਹ ਛੋਟੀ ਥੋੜ੍ਹੀ ਜਿਹੀ ਸੇਵਾ ਕਰਨੀ ਆਪਣੇ ਭਰਾਵਾਂ ਦੀ ਆਪਾਂ ਨੇ। ਅਲ ਫੜੀਆਂ ਰਾਗਾ।
ਇਹ ਬਰਦਾ ਮੜਾ ਨਾਲ ਹੋ ਗਿਆ।
ਹਾਂ, ਖੋਲ ਲੂਗਾ।
ਮੈਂ ਛੱਡ ਦੇ, ਛੱਡ ਦੇ ਭਾਈ।
ਇੱਧਰ ਦੂਏ ਮੁੰਡੇ ਨੇ ਦਿਖਾਇਆ ਯਾਰ, ਸਾਨੂੰ ਦਿਖਾਈ ਜਾਂਦਾ। ਸਾਨੂੰ ਤਾਂ ਰੋਜ਼ ਲੋਕ ਦੇਖਦੇ ਹੀ ਆ। ਇਹਨਾਂ ਨੂੰ ਦਿਖਾ ਜਿਹੜੇ ਮੁੰਡੇ ਸੇਵਾ ਕਰਨ ਆਏ ਆ ਇੰਨੀ ਦੂਰ ਤੇ। ਕਿਆ ਹਾਲ ਆ? ਆਨੇ ਵੀ ਮਿਲੋ ਜੀ ਇੱਧਰ। ਖਿੱਚਿਆ ਪਿਆ ਕੰਮ ਹੈ। ਆ ਲੋ ਲੋ ਆ, ਪਾ ਲਓ, ਪਾ ਲਓ, ਪਾ ਲਓ।
ਪੂਰਾ ਕਰਨਾ ਦਾ
ਬਾਈ ਤਾਂ ਯਾਰ ਪਤਾ ਨਹੀਂ ਗਿਆ ਕਿੱਥੇ ਨੂੰ ਅੱਜ। ਹਾਂ ਹਾਂ,
ਨਾ ਮਿਲੇ ਨਹੀਂ ਸਾਨੂੰ ਉੱਥੇ, ਅੱਗੇ ਮਿਲੇ ਉਹ ਪੈਲਸ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਦੋ ਮੈਨੂੰ
ਆ ਲਓ ਬਾਬਾ, ਆ ਚੱਲੂਗੀ ਪੀਲੀ ਜੀ ਵੀ ਚੱਲੂਗੀ।
ਲਾਸਟ ਹੀ ਵਾਪਸ ਚੱਲੂਗੀ ਚੱਲੂਗੀ ਦੌੜੂਗੀ।
ਹਾਂ, ਆ ਲਓ ਲਓ। ਸਾਰੰਗਪੁਰ ਜਾਣਾ ਪੈਣਾ।
ਲੱਭ ਗਏ।
ਹਾਂ, ਤੁਹਾਨੂੰ ਉਰਲੇ ਉਰਲੀ ਸਾਈਡ ਤਾਂ ਠੀਕ ਹੈ ਕੰਮ।
ਉਹ ਗਾਂ ਹੀ ਜਾਣੇ ਜੀ ਅੱਜ।
ਉਹ ਲਾ ਲਾ ਲੈ, ਲਾ ਲੈ।
ਹਾਂਜੀ
ਗਲਾਸ ਲੈ ਲਿਓ ਬਈ, ਨਹੀਂ ਮਿਲਿਆ ਇਹਦੀ।
ਵੀਰ, ਹੋਰ ਲੈ ਲਿਓ ਬੋਤਲ ਉੱਧਰ ਤੇ, ਕੋਈ ਚੱਕਰ ਨਹੀਂ ਹੈਗਾ।
ਉਹ ਪੈਪ ਕਿੱਥੇ ਗਿਆ?
ਆਜੋ ਆਜੋ, ਉਹ ਪੌਡੇ ਆ ਜਾ।
ਉਹ ਆ ਜਾਓ ਯਾਰ। ਉਹ ਬਹੁਤ ਪਿੱਛੇ ਤੱਕ ਟਰੈਕਟਰ ਰੁਕ ਗਏ। ਆ ਆ ਰੇਤੇ ਦੀ ਲੋੜ ਆ ਉੱਥੇ।
ਵਾਹਿਗੁਰੂ ਦੇ ਸਾਰੇ
ਹਾਂ, ਜਿਹੜੀ ਇਹ ਡਾਕਰ ਮਿੱਟੀ ਆ ਜਾਂਦੀ ਨਾ, ਥੈਲਿਆਂ 'ਚ ਭਰਨੀ ਵੀ ਔਖੀ ਹੋ ਜਾਂਦੀ ਹੈ। ਆ ਲੈ ਜਾ ਬੋਤਲ, ਲੈ ਜਾ ਉੱਤੇ ਨੂੰ, ਆ ਲੈ ਜਾ ਬੋਤਲ। ਗਲਾਸਾਂ ਦਾ ਮੈਂ ਹੋਰ ਖੜਾ।
ਉਹ ਆ ਗਏ ਮੁੰਡੇ, ਆ ਗਏ ਹੋਰ।
ਉਹ ਭਾਜੀ ਨੂੰ ਨਹੀਂ ਦਿੱਤਾ ਉੱਧਰ, ਇਹ ਪੀਂਦੇ ਨਹੀਂ ਉਹ।
ਨਹੀਂ ਗਲਾਸ।
ਉਹ ਗਲਾਸ ਉਹ ਪੁੱਤ ਚਲੋ ਆ ਜਾ ਉੱਧਰ। ਵਾਹਿਗੁਰੂ ਸਤਿਨਾਮ। ਉੱਧਰ ਆ ਤੁਸੀਂ ਬੰਦੇ ਨੂੰ ਇੱਕ ਛੱਡਿਆ, ਕਿਆ ਹਾਲ ਆ ਵੀਰਾਂ ਦਾ? ਹੋਰ ਭਾਜੀ ਕੀ ਹਾਲ ਹੈ ਜੀ? ਉੱਧਰ ਤੁਸੀਂ ਉਹ ਬੰਦੇ ਨੂੰ ਛੱਡਿਆ ਕਿ ਬੁਲਾਉਂਦੇ ਨੀ ਉਹਨੂੰ ਜਿਹਨਾਂ ਨੇ ਉਹ ਫੋਨ ਲਾਇਆ ਵਾ ਕੰਨ ਨੂੰ, ਕਿ ਤੁਹਾਡੇ ਨਾਲ ਨਹੀਂ ਹੈਗਾ ਉਹ ਕੰਨ ਨੂੰ ਫੋਨ ਲਾਈ ਨਹੀਂ ਖੜਾ ਇੱਕ ਸਰਦਾਰ ਜੀ।
ਕਿਹੜੇ ਨੂੰ ਜੀ? ਉਹ ਬਾਈ ਕਿਹੜਾ ਜੀ? ਨਹੀਂ, ਉਹ ਸਾਡੇ ਨਾਲ ਨਹੀਂ ਆਈ ਜੀ।
ਅੱਛਾ, ਤਾਂ ਹੀ ਫਿਰ ਛੱਡਿਆ ਏ। ਮੈਂ ਵੀ ਕਹੀ ਜਾਂਦਾ ਬੰਦਾ ਖੜਾ, ਉਹਨੂੰ ਗਲਾਸ ਫੜਾਇਆ ਨਹੀਂ ਹੈਗਾ। ਕਿਆ ਹਾਲ ਆ ਵੀਰ? ਵਧੀਆ ਚੱਲ ਰਹੀ ਸੇਵਾ।
ਦੋ ਤਿੰਨ ਜਣੇ ਬੋਤਲੇ ਲੈ ਜਾ ਉੱਥੇ।
ਉਹ ਬੋਤਲਾਂ ਲੈ ਜਾ, ਮੈਂ ਹੋਰ ਲੈ ਲੈਣਾ ਬੋਤਲ ਉੱਥੇ ਦੇ।
ਬਸ ਬਸ ਬਸ।
ਓ
ਉੱਗੇ ਇੱਕ ਗਲਾਸ ਮੈਂ ਪਵਾ ਲਾ ਉਹਨੂੰ ਤੇ ਆਪਣੇ ਰਿਸ਼ਤੇਦਾਰ ਨੂੰ।
ਉਹ ਲੈ ਗਿਆ ਉੱਧਰ ਨੂੰ ਮੁੰਡਾ ਉਹ।
ਨਾ, ਉਹ ਟਰੈਕਟਰ ਮੂਹਰੇ ਆ ਗਿਆ।
ਅੱਛਾ ਅੱਛਾ।
ਨਹੀਂ ਨਹੀਂ
ਉਹ ਲਓ, ਹੋਰ ਲੈ ਲਓ ਬਈ। ਯਾਰ ਨਾ ਕਰੋ ਯਾਰ, ਆਜਾ ਸਫ਼ਰ ਬਹੁਤ ਆ ਤੁਹਾਡਾ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਪਿੱਛੇ ਦੀ ਹੋ ਗਿਆ ਪ੍ਰਿਆ ਇਹ ਟਰੈਕਟਰ ਤੋਂ ਵੀ ਆ ਚੱਕ ਮਿੱਟੀ ਕਰਕੇ ਦੋਸਤੋ, ਉਹਨੇ ਟਰੈਕਟਰ ਦਾ ਫਿਰ ਆਪਣੇ ਕੋਲ ਹੋ ਜਾਊਗਾ। ਉਰੀ ਕਿਹੜਾ ਟਰੈਕਟਰ
ਔਰ ਲੱਗ ਲੱਗ।
ਔਰ ਟਰੈਕਟਰ ਪਿੱਛੇ ਕੰਮ ਕਰਵਾ ਲਿਆ ਜੀ, ਕਹਿੰਦੇ ਸਾਡੇ ਬਾਅਦ ਮਿਲ ਘਰ ਨੂੰ ਲੈ ਜਾਓ ਟਰੈਕਟਰ, ਘਰ ਲੈ ਜਾਓ, ਤੁਹਾਨੂੰ ਫੋਨ ਮਾਰ ਦੋਗੇ।
ਤੁਸੀਂ ਟਰੈਕਟਰ ਆ ਜਾਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਠੀਕ ਹੈ ਠੀਕ ਹੈ। ਮੈਂ ਸਭ ਤੋਂ ਪਹਿਲਾਂ ਮੈਂ ਪਹੁੰਚਣਾ ਉੱਥੇ ਸਾਰੰਗਪੁਰ ਤੋਂ। ਟਰੈਕਟਰ ਤਾਂ ਉਰੇ ਖੜਾ ਕੇ ਮੈਂ ਸਭ ਤੋਂ ਪਹਿਲਾਂ ਮੈਂ ਚੱਲਿਆ ਵਾ ਉੱਥੇ ਨੂੰ। ਉੱਥੇ ਤੇ ਵੀ ਆਏ ਵੀ ਥੈਲੇ ਥੁੱਲੇ ਲੱਭ ਕੇ ਜਾਣ ਨੂੰ ਚੱਲ ਜੂਗਾ ਟਰੈਕਟਰ। ਇਹ ਵੀ ਹੋ ਸਕਦਾ ਜੇ ਨਾਲ ਲੈ ਜਾਣਾ ਨਾਲ ਵੀ ਲੈ ਜਾਓ, ਉੱਥੇ ਵੀ ਟਰੈਕਟਰਾਂ ਦੀ ਲੋੜ ਆ। ਹਾਂ
ਕਹਿੰਦੇ ਮਸ਼ੀਨ ਚੱਲਦੀ ਉੱਥੇ, ਲਾਗਤ ਭਰ ਹੋ ਜੂਗਾ ਜੀ, ਪੰਜ ਕਿਲੋਮੀਟਰ ਮਸ਼ੀਨ ਚੱਲਦੀ
ਹਾਂ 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 ਚੱਲਦੀਆਂ ਉੱਥੇ ਲਾਗ ਪਾਸ, ਜਿੱਥੇ ਮਿੱਟੀ ਦੀ ਲੋੜ ਆ ਰਿਕੁਆਇਰਮੈਂਟ ਆ ਉੱਥੇ, ਜਿੱਥੇ ਹੈਗੀ ਜਗ੍ਹਾ ਉੱਥੇ ਤੇ ਪੱਟ ਕੇ ਭਰ ਭਰ ਕੇ ਜਾਈ ਜਾਂਦੇ ਟਰੈਕਟਰ। ਪਰ ਆਹ ਤੁਹਾਡਾ ਰੇਤਾ ਬਹੁਤ ਵਧੀਆ ਥੈਲਿਆਂ 'ਚ ਭਰਨੇ ਵਾਲਾ। ਜਿਹੜੀ ਡਾਕਰ ਮਿੱਟੀ ਹੁੰਦੀ ਉਹ ਥੋੜੀ ਖਰਾਬ ਕਰਦੀ।
ਉਹਦੇ ਬਹੁਤ ਡੂੰਘੇ ਟੋਏ ਪੱਟੇ ਜੀ ਕਹਿੰਦੇ।
ਨਾ ਨਾ, ਵਧੀਆ ਵਧੀਆ ਵਧੀਆ।
ਸਾਰੇ ਸਾਰੇ ਮਿੱਟੀ ਸੁੱਕੀ ਸਾਰੀ।
ਸਾਰੇ ਆਈ ਹੈ।
ਇਹਦਾ ਧੰਨ ਧੰਨ ਹੋ ਜਿੱਥੇ ਉਤਰਨਾ ਜਾ ਕੇ ਸਾਰਾ ਸਮਾਨ।
ਸਾਡੇ ਸਾਰੇ ਹੀ ਮਾਲ ਅਸੀਂ ਦੇਖ ਕੇ ਤੁੱਕਾ ਭਰਾਏ ਜੀ। ਗੱਡੀ ਸਾਡੀ ਗਰੀਬੀ ਫੇਰ ਵੀ ਦੇਖਣੀ ਆਈ ਜੀ।
ਇਹਦਾ ਤੁਹਾਡੇ ਹੁਣ ਤੁਹਾਨੂੰ ਰਸਤੇ 'ਚ ਬੇਲੇ ਤਾਰਨੇ ਪੈਣੇ ਇੱਧਰ ਟਰੈਕਟਰ ਇਹਨਾਂ ਚੋਂ। ਹੁਣ ਤੁਹਾ- ਤੁਹਾਡੀ ਕਿਸੇ ਨਾਲ ਗਾਂਹ ਟਾਈ ਅਪ ਹੋਇਆ ਵਾ ਕਿ ਨਹੀਂ ਤੁਹਾਡਾ?
ਕਿਹਦਾ ਜੀ? ਹੈਗੇ ਜੀ ਸਾਡੇ ਪਿੰਡ ਦੇ ਬੰਦੇ ਵੀ ਗਏ ਵੇ।
ਹਾਂਜੀ, ਇੱਕ ਗੱਲ ਹੋਈ ਜੀ,
ਅਸੀਂ ਕੱਲ ਗਏ ਤੇ ਨਾ, ਫਿਰ ਉੱਥੇ ਦੇ ਪਤਾ ਲੱਗਿਆ ਵੀ
ਹਾਂ
ਗੱਡੀਆਂ ਗਈਆਂ ਵੀ ਸਾਡੇ ਮੂਹਰੇ ਜੀ।
ਅੱਗੇ ਜਾਇਓ। ਦੋ ਗੱਡੀਆਂ ਸਾਡੀਆਂ ਹੁਣ ਪੈਂਦੀ ਪਈਆਂ ਨੇ।
ਵੇਲੇ ਥੋੜੀਆਂ ਕਰ ਦੂੰਗਾ ਜੀ, ਵੇਲੇ ਨਾਲੋਂ ਗਾਹਾਂ ਜ਼ਿਆਦਾ ਫਾਇਦਾ ਜੀ।
ਹਾਂ, ਮੈਂ ਉਹ ਕਹਿੰਦਾ ਵੀ ਉੱਥੇ ਵੀ ਪਿੰਡ ਪਿੰਡ ਨਰੇਗਾ ਵਾਲੇ ਬੈਠੇ ਆ
ਹਾਂਜੀ ਹਾਂਜੀ।
ਅਸਲ 'ਚ ਸਾਨੂੰ ਵੀ ਕੱਲ ਉੱਥੇ ਜਾ ਕੇ ਪਤਾ ਲੱਗਿਆ ਤੇ ਜੀ, ਸਾਨੂੰ ਕੱਲ ਉੱਥੇ ਜਾ ਕੇ ਪਤਾ ਲੱਗਿਆ ਤਾਂ ਵੀ ਮਿੱਟੀ ਗਾਹਾਂ ਵੀ ਲੋੜ ਹੈ।
ਵੀ ਥੈਲੇ ਭਰੀ ਜਾਂਦੇ ਆ ਉਹ, ਪਰ ਗਾਹਾਂ। ਹਾਂਜੀ ਹਾਂ ਹਾਂ, ਗਾਹਾਂ ਵੀ ਲੋੜ ਆ।
ਉਹ ਕਹਿੰਦੇ ਵੀ ਉਰੇ ਅੱਧੇ ਉਰੇ ਆ ਜਾਓ, ਅੱਧੇ ਉੱਥੇ ਜਾਉਂਗੇ।
ਅਸੀਂ ਕੱਲ੍ਹ ਫੋਨ ਕਰਿਆ ਤਾ ਜੀ, ਉਹ ਕਹਿੰਦੇ ਵੀ ਗਾਹਾਂ ਜ਼ਿਆਦਾ ਲੋੜ ਆ, ਉਰੇ ਹਾਲੇ ਫੇਰ ਵੀ ਠੀਕ ਆ।
ਹਾਂ
ਅਸੀਂ ਕੱਲ ਉੱਥੇ ਦੇ ਬੰਦੇ ਦਾ ਕੰਟੈਕਟ ਨੰਬਰ ਲੈ ਕੇ ਦੇਣੇ।
ਹਾਂ, ਨਾ ਨਾ ਨਾ, ਗਾਹਾਂ ਲੋ ਆਹ ਕ- ਜਿਹੜਾ ਉਰਲੀ ਸਾਈਡ ਦੌਦਪੁਰ ਵਾਲਾ ਉਹ ਤਾਂ ਓਕੇ ਹੋ ਗਿਆ, ਹੁਣ ਫਸਿਆ ਇੱਕ ਸਾਰੰਗਪੁਰ,
ਹਾਂ, ਉਹ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ,
ਇਹ ਦੋਹਾਂ ਥੋੜੇ।
ਅਸੀਂ ਦੋ ਦੁਪਰੇ ਗਏ ਤੇ ਕੱਲ ਕੱਲ ਦੋ ਦੁਪਰੇ ਗਏ ਤੇ,
ਹੈਂ, ਹਾਂ,
ਕੱਲ੍ਹ ਦੋ ਪਰ ਗਏ ਜੀ।
ਟਰਾਲੀਆਂ ਬਹੁਤ ਗਏ।
ਉੱਥੇ ਤਾਂ ਬ- ਯਾਰ ਕੱਲ ਮੈਂ ਅੱਠ ਵਜੇ ਪਹੁੰਚ ਗਿਆ ਸੀ, ਘੱਟੋ ਘੱਟ ਪੰਦਰਾਂ ਟਰਾਲੀਆਂ ਲਾਈਨ 'ਚ ਲੱਗੀਆਂ ਖੜੀਆਂ ਤੇ ਉਹ ਸਾਰੀ ਦਿਹਾੜੀ ਜਿਹੜੀਆਂ ਗਈਆਂ ਉਹ ਲੱਗ ਗਏ।
ਹਾਂਜੀ ਹਾਂਜੀ।
ਹਾਂਜੀ ਹਾਂ, ਕੱਲ ਸ਼ਾਮ ਤੇ ਬਾਅਦ ਬਹੁਤ ਗਈਆਂ ਟਰਾਲੀਆਂ ਸਾਡੇ ਉੱਧਰ ਟੱਪਰੀਆਂ ਪਿੰਡ ਜੀ, ਉੱਥੇ ਤੇ ਵੀ
ਹਾਂ,
ਇੱਕ ਹੋਰ ਹੈ, ਜਿਹੜੇ ਜਾਂਦੇ ਸਾਰੇ ਮੂਹਰੇ ਹੀ ਚਲੇ ਜਾਂਦੇ ਆ, ਗਾਹਾਂ ਨਹੀਂ ਅਗਲਾ
ਦਸ ਟਰਾਲੀਆਂ ਉੱਥੇ ਤੇ ਗਈਆਂ।
ਗਾਹਾਂ ਵਾਲੇ ਗਾਹਾਂ ਗਾਹਾਂ ਰਸਤੇ ਦਾ ਵੀ ਨਹੀਂ ਪਤਾ, ਉੱਥੀ ਤੇ ਵੜ ਹੁੰਦਾ ਉੱਥੇ ਤੇ ਅਗਲਾ ਦੇਖ ਕੇ ਹੁਣ ਸੜਕ ਤਾਂ ਉੱਥੇ ਘਸੀ ਪਈ ਆ, ਅਗਲਾ ਉਹੀ ਡਾਇਰੈਕਸ਼ਨ 'ਚ ਮੁੜਦਾ ਜਾਈ ਜਾਂਦਾ ਜਿਹੜਾ
ਜਾਂਦਾ। ਹਾਂਜੀ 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 ਹਾਂਜੀ
ਅੱਜ ਉੱਧਰ ਜਾਉਂਗੇ, ਕੱਲ ਫੇਰ ਆਉਂਗੇ ਜੀ ਇੰਨੇ ਟਰੈਕਟਰ।
ਨਵਾਂ ਜਾਂਦਾ। ਹਾਂ, ਚੱਲ ਧੰਨ ਆ ਬਾਈ, ਆਹ ਜੇ ਬਿਪਤਾ ਪਾਈ ਹੈ ਪਰਮਾਤਮਾ ਨੇ ਤਾਂ ਉਹਦਾ ਹੱਲ ਕੱਢਣ ਵਾਲੇ ਵੀ ਸਾਡੇ ਮੁੰਡੇ ਹੈਗੇ ਹੀ ਸਾਰੇ ਜਨਰੇਸ਼ਨ।
ਹਾਂਜੀ ਹਾਂ, ਪੰਜਾਬ 'ਚ ਇਹ ਗੱਲ ਤਾਂ ਸਭ ਤੋਂ ਬੜੀ ਹੈ ਜੀ, ਜਦੋਂ ਹੁੰਦਾ ਫਿਰ ਸਾਰੇ ਇਕੱਠੇ ਹੋ ਜਾਂਦੇ।
ਹਾਂ, ਜੇ ਜੇ ਹੁਣ ਮਤਲਬ ਇੱਥੇ ਨਾ ਬਿਪਤਾ ਪੈਂਦੀ ਤਾਂ ਆਪਣੀ ਯੂਥ ਨੇ ਇਸ ਟਾਈਮ ਉੱਧਰ ਪਹੁੰਚਿਆ ਹੋਣਾ ਸੀ ਜਿੱਥੇ ਪਾਣੀ ਘੁੰਮ ਲਿਆ ਸਾਰੇ ਪਾਸੇ, ਉੱਧਰ ਵੀ ਉੱਧਰ ਵੀ ਰਿਕੁਆਇਰਮੈਂਟ ਹੈਗੀ।
ਹਾਂਜੀ ਹਾਂ, ਹਾਂਜੀ ਹਾਂ,
ਨਾਲੇ ਆਏ ਆ ਜੀ, ਟਾਈਮ ਸਭ ਆ ਜਾਂਦਾ, ਕੱਲ ਨੂੰ ਅਗਲਾ ਸਾਡੇ ਕੋਲ ਖੜੂਗਾ।
ਹਾਂ ਹਾਂ, ਸਾਡੇ ਨਾਲ ਖੜੂਗੇ ਤਾਂ ਕਿ ਇਹ ਸਮੇਂ ਦਾ ਨਹੀਂ ਪਤਾ ਹੁੰਦਾ ਕੁਝ ਵੀ। ਹੁਣ ਯਾਰ ਮੈਂ ਠੰਡੇ ਦੀ ਬੋਤਲ ਚੱਕੀ ਸੀ, ਤੁਸੀਂ ਫੇਰ ਇੱਥੇ ਨਹੀਂ ਖੜੇ, ਇਹ ਤਾਂ ਗੱਲ
ਬਾ ਹੁਣ ਤਾਂ ਹੋ ਗਈ ਓਕੇ।
ਆ ਰਹੇ ਜੀ ਬਸ।
ਬਾਜੀ ਓਕੇ ਜੀ, ਜੀ ਹੁਣੀ ਜੀ ਅਸੀਂ ਆਪ ਪੈਸੇ
ਲੈ
ਉਹ ਸੇਵਾ ਕਰਤੀ ਜੀ ਪਹਿਲਾਂ।
ਹੈਗਾ
ਠੀਕ ਆ ਇਹਦਾ।
ਸਾਡੇ ਪਿੰਡ ਦੇ ਬੰਦਿਆਂ ਨੇ ਲਿਆ ਤਾਂ ਨਾ ਸਮਾਨ ਖਾਣੇ ਨੂੰ, ਤਾਂ ਹੀ ਉੱਥੇ ਪੈਲਸ ਕੋਲ ਖੜੇ ਅਸੀਂ ਸਾਰੇ
ਹਾਂ ਹਾਂ,
ਉਹਦਾ ਵੀਰ ਨੇ ਕਹਿਤਾ, ਕਹਿੰਦਾ ਹਾਂ ਰੁਕ ਕੇ ਜਾਇਓ, ਮੈਂ ਕੋਈ ਨਹੀਂ
ਖਾ ਕੇ ਫੇਰ
ਲੈ ਚੱਲ ਚੱਲ, ਵਧੀਆ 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 ਵਧੀਆ, ਬਹੁਤ ਵਧੀਆ ਯਾਰ।
ਜੀ।
ਚੱਲੀਏ ਫਿਰ ਬਾਈ।
ਉਹ ਨਾ ਨਾ, ਚਾਚੇ ਨੂੰ ਦੇਖ ਲਓ ਮਾੜਾ ਜਿਹਾ,
ਐਸੇ ਹਾਂ ਹਾਂ,
ਅੱਛਾ ਅੱਛਾ, ਆ ਜਾਣਾ ਫਿਰ, ਆ ਜਾਣਾ।
ਉਹਦਾ ਟਰੈਕਟਰ ਖੜਾਉਣਾ।
ਨਹੀਂ ਚਾਚਾ ਕਹਿੰਦਾ ਲੈ ਕੇ ਜਾਣਾ ਉਹਦਾ ਗੇੜੇ ਲਾਉਂਗੇ।
ਲੈ ਕੇ ਜਾਣਾ
ਪੂਰਾ ਖੜਾ ਇੱਥੇ ਵਾ, ਠੀਕ ਹੈ। ਆ ਜਾਣਾ, ਲੈ ਜਾਓ ਇਹਨੇ ਖਾਲੀ ਇਕੱਠੇ ਕਰ ਲਓ ਹੁਣ, ਦਸ ਮਿੰਟ ਲੱਗਣੇ ਆਏ ਜਾਣ ਦੋ ਹੁਣ।
ਆ ਜਾਣਾ, ਚੱਲ ਨਾਲੇ ਚੱਲ ਲੂੰਗਾ। ਆ ਜਾਊਂਗਾ, ਖਾਲੀ
ਉਹ ਰੱਖਣੇ ਤਾਂ ਰਲੇ ਜਾਣਾ ਮੈਂ।
ਉਹ ਆ ਜਾਣ ਦੇ।
ਉਹ ਕਹਿੰਦਾ ਮਸ਼ੀਨ ਭਰ ਕੇ ਕੱਲ ਪੁੱਛ ਰਿਹਾ ਤਾ।
ਉੱਥੇ ਲੈਣ ਤੇ ਚੱਲ ਆ ਜਾਣ ਦੇ ਫਿਰ ਇਕੱਠੇ ਚੱਲ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ। ਪਹੁੰਚ ਗਏ ਅਸੀਂ ਰੋਪੜ ਸ਼ਹਿਰ ਦੇ ਵਿੱਚ, ਜਿੱਥੇ ਤੇ ਹੈੱਡ ਦਾ ਜਿਹੜਾ ਪੁਲ ਆ ਜੀ, ਜਿੱਥੋਂ ਪਾਣੀ ਰਿਲੀਜ਼ ਕੀਤਾ ਗਿਆ ਭਾਖੜੇ ਤੋਂ ਬਾਅਦ, ਜਿੱਥੇ ਅੱਗੇ ਆ ਕੇ ਸਟਾਪ ਆ। ਤੇ ਇੱਥੇ ਦਰਿਆ ਦੇ ਵਿੱਚ ਮੁਸਲਮਾਨ ਭਾਈਚਾਰੇ ਨੇ ਸਾਡੇ ਨੇ ਬਹੁਤ ਸਬਜ਼ੀ ਭਾਜੀ ਲਾਈ ਹੋਈ ਸੀ ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਸਾਰਿਆਂ ਨੂੰ ਕੱਢਤਾ ਜੀ ਬਾਹਰ। ਤੰਬੂ ਲਾਈ ਆ, ਸਾਰੇ ਬਾਹਰ ਬੈਠੇ ਜੀ। ਵੈਸੇ ਮੈਂ ਰਵਿੰਦਰ ਨੂੰ ਕਿਹਾ ਸੀ ਜੀ, ਰਵਿੰਦਰ ਇੱਥੇ ਗੇੜਾ ਮਾਰ ਗਿਆ ਇੱਕ ਵਾਰ, ਕਹਿੰਦਾ ਇਹਨਾਂ ਕੋਲ ਖਾਣ ਪੀਣ ਦਾ ਸਮਾਨ ਸਾਰਾ ਪਹੁੰਚੀ ਜਾਂਦਾ, ਐਦਾਂ ਦੀ ਗੱਲ ਕੋਈ ਨਹੀਂ ਹੈਗੀ ਵੀ ਜੇ ਆਪਣੇ ਘਰਾਂ ਤੋਂ ਬੇਘਰ ਹੋ ਕੇ ਬਾਹਰ ਬੈਠੇ। ਵੈਸੇ ਪੱਕੇ ਤਾਂ ਮਕਾਨ ਇਹਨਾਂ ਨੇ ਪਾਏ ਵੇ ਨੇ, ਅੰਦਰ ਛੰਨਾ ਹੀ ਆ, ਛੰਨਾ ਦੇਖੋ ਜੀ ਇੱਧਰਲੀ ਸਾਈਡ ਨੂੰ ਦਿਖਦੀਆਂ, ਜਿੱਥੇ ਜਿੱਥੇ ਬੈਠੇ ਅੰਦਰਲੀ ਸਾਈਡ ਛੰਨਾ ਪਾਈਆਂ ਵੀ ਇਹਨਾਂ ਨੇ। ਤੇ ਪ੍ਰਸ਼ਾਸਨ ਨੇ ਇਹਨਾਂ ਨੂੰ ਕੱਢਤਾ ਬਾਹਰ ਜੀ ਸਾਰੇ ਨੂੰ, ਕਿਉਂ ਪਿੱਛੇ ਤਾਂ ਇਹਦੇ ਪਾਣੀ ਦਾ ਕੋਈ ਪੁਖਤਾ ਉਹ ਨਹੀਂ ਹੈਗਾ ਵੀ ਕਿੰਨਾ ਕੁ ਪਾਣੀ ਆਉਣਾ, ਕਿੰਨਾ ਕੁ ਛੱਡਣਾ, ਕਿੰਨਾ ਕੁ ਵੱਧ ਰਿਹਾ, ਕਿੰਨਾ ਕੁ ਘੱਟ ਰਿਹਾ। ਫਿਲਹਾਲ ਅੱਜ ਫਿਲਹਾਲ ਅੱਜ ਦੇ ਦਿਨ ਦਾ ਜੇ ਮੌਸਮ ਦੇਖਿਆ ਜਾਵੇ ਤਾਂ ਮੌਸਮ ਬਹੁਤ ਵਧੀਆ, ਸਾਫ਼ ਸੁਥਰਾ, ਧੁੱਪ ਨਿਕਲੀ ਵੀ ਐਨ। ਤੇ ਹੁਣ ਦਰਿਆ ਪਰ ਜਾ ਕੇ ਦੇਖਣਾ ਵੀ ਕਿੰਨਾ ਕੁ ਪਾਣੀ ਚੱਲ ਰਿਹਾ, ਕਿੰਨਾ ਕੁ ਨਹੀਂ। ਬਾਕੀ ਤਾਂ ਪਰਮਾਤਮਾ ਦੇ ਹੱਥ ਆ ਵੀ ਕਿਵੇਂ ਚੱਲਣਾ ਕਿਵੇਂ ਨਹੀਂ। ਮਿਲਦਾ ਜੀ ਤੁਹਾਨੂੰ ਉੱਥੇ ਚੱਲ ਕੇ।
ਪਹੁੰਚ ਗਿਆ ਜੀ ਮੈਂ ਸਤਲੁਜ ਦਰਿਆ ਦੇ ਮੇਨ ਫਾਟਕਾਂ ਤੇ, ਮਤਲਬ ਰੋਪੜ ਜਿੱਥੇ ਪਾਣੀ ਨੂੰ ਰੋਕਿਆ ਜਾਂਦਾ। ਇਸ ਟਾਈਮ ਤਕਰੀਬਨ ਜਿੱਥੇ ਤੱਕ ਨਿਗਾਹ ਜਾਂਦੀ ਮੇਰੀ ਕੈਮਰੇ ਦੇ ਹਿਸਾਬ ਨਾਲ ਵੀ ਸਾਰੇ ਫਾਟਕ ਓਪਨ ਕੀਤੇ ਹੋਏ ਆ। ਆਹ ਜਿਹੜੇ ਆਹ ਰੈੱਡ ਲੱਗੇ ਵੇ ਜੀ ਇਹਨਾਂ ਦੇ ਥੱਲੇ, ਉਹ ਦੇਖੋ ਆ ਔਰਲੇ ਔਰਲੇ ਫਾਟਕ ਹੈ ਨਾ ਜਿਹੜੇ, ਇਹ ਰੈੱਡ ਅਲਰਟ ਹੈ। ਜਦੋਂ ਮਤਲਬ ਕੋਈ ਜ਼ਿਆਦਾ ਹੀ ਮੀਂਹ ਪੈ ਜਾਵੇ ਜਾਂ ਜ਼ਿਆਦਾ ਕੋਈ ਚੱਕਰ ਹੋਵੇ ਤਾਂ ਆਹ ਫਾਟਕ ਖੁੱਲ੍ਹਦੇ, ਐਮਰਜੈਂਸੀ ਫਾਟਕ ਕਹਿੰਦੇ ਜੀ ਇਹਨਾਂ ਨੂੰ। ਆਹ ਰੈੱਡ ਇਹਨਾਂ ਦੇ ਥੱਲੇ ਥੱਲੇ ਰੈੱਡ ਲਾਈਨਾਂ ਬਣਾਈਆਂ ਵੀਆਂ ਤੇ ਹੁਣ ਇਹ ਖੋਲ੍ਹੇ ਹੋਏ ਆ। ਬਾਕੀ ਇਹੀ ਪਾਣੀ ਗਾਹਾਂ ਜਾ ਕੇ ਜੀ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖ ਰਹੇ ਹੋ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜੇ ਬਲੌਗ ਪੈ ਰਹੇ ਆ ਵੀ ਇਹੀ ਪਾਣੀ ਸਾਨੂੰ ਉੱਥੇ ਨੁਕਸਾਨ ਕਰ ਰਿਹਾ, ਜਾ ਕੇ ਬੰਨਾਂ ਨੂੰ ਢਾਹ ਲਾ ਰਿਹਾ। ਤੇ ਪ੍ਰਸ਼ਾਸਨ ਦੀ ਵੀ ਮਜਬੂਰੀ ਹੈ ਵੀ ਜੇ ਫਾਟਕਾਂ ਨੂੰ ਇੱਥੇ ਪਾਣੀ ਬੰਦ ਕਰਦੇ ਆ ਤਾਂ ਪਿੱਛੇ ਪਤਾ ਨਹੀਂ ਅਨੰਦਪੁਰ ਸਾਹਿਬ ਤੱਕ ਕਿੰਨੇ ਕੁ ਪਿੰਡ ਵਿੱਚ ਪਾਣੀ ਵੜ ਜਾਣਾ ਹੈ। ਹੁਣ ਜਿੰਨਾ ਪਾਣੀ ਪਿੱਛੇ ਤੋਂ ਭਾਖੜੇ ਡੈਮ ਤੋਂ ਆ ਰਿਹਾ ਜੀ, ਵਿੱਚੇ ਸਰਸੇ ਦਾ, ਉਹ ਸਾਰੇ ਹੀ ਜਿੰਨਾ ਆ ਰਿਹਾ ਉਨਾ ਹੀ ਨਾਲ ਦੀ ਨਾਲ ਰਿਲੀਜ਼ ਕਰੀ ਜਾਂਦੇ ਅੱਗੇ। ਤੇ ਜਿਹੜੀ ਲੁਧਿਆਣੇ ਤੇ ਦੋਰਾਹੇ ਵਾਲੀ ਸਾਈਡ ਨੂੰ ਕੱਚੀ ਨਹਿਰ ਜਾਂਦੀ ਜੀ, ਇਹ ਦਰਿਆ ਚੋਂ ਜਾਂਦੀ ਉਰੇ ਤੋਂ, ਉਹ ਤਕਰੀਬਨ ਬੰਦੇ ਕਰੀ ਵੀ ਹੈ ਜੀ ਸਾਰੀ। ਉਹਦਾ ਪਾਣੀ ਸਾਰਾ ਹੀ ਸਿੱਧਾ ਹੀ ਛੱਡਿਆ ਹੋਇਆ, ਕਿਉਂ ਉਹਦੀ ਵੀ ਨਹੀਂ ਰਿਕੁਆਇਰਮੈਂਟ ਹੈਗੀ ਜੀ ਪਾਣੀ ਦੀ, ਗਾਹਾਂ ਕਿਤੇ ਵੀ ਨਹੀਂ ਲੋੜ। ਹੁਣ ਬਰਸਾਤਾਂ ਹੀ ਇੰਨੀਆਂ ਹੋ ਗਈਆਂ ਵੀ ਪਾਣੀ ਦੀ ਲੋੜ ਹੀ ਨਹੀਂ ਪੈ ਰਹੀ ਕਿਤੇ ਵੀ, ਉਹਦੇ ਕਰਕੇ ਹੁਣ ਸਿੱਧਾ ਹੀ ਜਾ ਰਿਹਾ ਪਾਣੀ ਕਿਤੇ। ਵਾਹਿਗੁਰੂ ਕਰੇ ਵੀ ਸੁੱਖ ਸ਼ਾਂਤੀ ਨਾਲ ਭਾਈ ਇਹ ਸਮੁੰਦਰਾਂ 'ਚ ਪਹੁੰਚ ਜਾਵੇ, ਕਿਤੇ ਨੁਕਸਾਨ ਨਾ ਕਰੇ। ਵਿੱਚ ਜੇ ਨੂੰ ਹਜੇ ਖਬਰਾਂ ਜਿਹੀਆਂ ਆ ਰਹੀਆਂ ਵੀ ਇੱਕ ਦੋ ਜਗ੍ਹਾ ਪਾਣੀ ਕਿਤੇ ਕਿਤੇ ਬੰਨਾਂ ਪਰ ਨੂੰ ਟੱਪ ਗਿਆ, ਤੇ ਉਹ ਪਤਾ ਨਹੀਂ ਅਫਵਾਹਾਂ ਹੈ ਕਿ ਸੱਚ ਹੈ, ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਤੇ ਇਹਦਾ ਹੈਗਾ ਜੀ ਹੈੱਡ ਵਰਕਸ ਰੋਪੜ। ਤੇ ਹੁਣ ਬਾਕੀ ਤੁਸੀਂ ਅਰਦਾਸ ਬੇਨਤੀ ਕਰਿਓ ਮਹਾਰਾਜ ਅੱਗੇ ਵੀ ਹੁਣ ਮੌਸਮ ਇੱਕਣ ਹੀ ਰਹੇ। ਧੁੱਪ ਨਿਕਲੀ ਵੀ ਆ ਜੀ, ਜਿਹੜੇ ਆ ਬੱਦਲ ਥੋੜ੍ਹੇ ਮੋਟੇ ਉੱਠੇ ਆ, ਇੱਕਣੀ ਆਪਣੀਆਂ ਦਿਸ਼ਾਵਾਂ ਬਦਲ ਕੇ ਨਿਕਲ ਜਾਵੇ ਵੀ ਕਿਤੇ ਮੀਂਹ ਨਾ ਪਵੇ। ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ।